Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ Pind ਪਚਨੰਗਲਾਂ,ਖੁਸ਼ਹਾਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ 8ਵਾਂ ਸਲਾਨਾ ਛਿੰਝ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਬਹੁਤ ਹੀ ਧੂਮ-ਧਾਮ ਨਾਲ ਸਮੂਹ ਪ੍ਰਬੰਧਕ ਕਮੇਟੀ ਦੀ ਦੇਖ-ਰੇਖ ਹੇਠ ਕਰਵਾਇਆ ਜਾ ਰਿਹਾ ਹੈ। ਇਸ ਸਾਲਾਨਾ ਛਿੰਝ ਮੇਲੇ ਬਾਰੇ ਜਾਣਕਾਰੀ ਦਿੰਦੇ ਹੋਏ ਸੰਜੀਵ ਪਚਨੰਗਲ ਅਤੇ ਪੰਕੀ ਭਲਵਾਨ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸਾਲਾਨਾ ਛਿੰਝ ਮੇਲੇ ਵਿੱਚ ਪੰਜਾਬ ਦੇ ਨਾਮਵਰ ਪਹਿਲਵਾਨ ਕੁਸ਼ਤੀਆਂ ਲੜਨਗੇ। ਉਹਨਾਂ ਦੱਸਿਆ ਕਿ ਛਿੰਝ ਮੇਲੇ ਦੌਰਾਨ ਫ੍ਰੀ ਲੱਕੀ ਡਰਾ ਵੀ ਕੱਢੇ ਜਾਣਗੇ। ਇਸ ਸਾਲਾਨਾ ਛਿੰਝ ਮੇਲੇ ਦੀ ਕਮੈਂਟਰੀ ਪਵਨ ਹੇਡੋਂ ਅਤੇ ਜੱਸੀ ਰਾਏਵਾਲ ਕਰਨਗੇ। ਆਓ ਇਸ ਸਾਲਾਨਾ ਛਿੰਝ ਮੇਲੇ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਸੰਜੀਵ ਪਚਨੰਗਲਾਂ ਵਾਲਿਆਂ ਪਾਸੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖਦੇ ਰਹੋ Sarab Dharam News channel. ਧੰਨਵਾਦ ਜੀ।
ਹਾਂਜੀ, ਸਭ ਤੋਂ ਪਹਿਲਾਂ ਸਾਡੇ Sarab Dharam News channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਪ੍ਰਧਾਨ ਜੀ, Pind ਪਚਨੰਗਲਾਂ,ਖੁਸ਼ਹਾਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਇਹ ਸਾਲਾਨਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਕਿੰਨੀ ਤਰੀਕ ਨੂੰ ਕਰਵਾਇਆ ਜਾ ਰਿਹਾ ਜੀ?
13 ਤਰੀਕ ਨੂੰ, ਦਿਨ ਸੋਮਵਾਰ।
ਸੋ ਪ੍ਰਧਾਨ ਜੀ, ਇਹ ਕਿੰਨਵਾਂ ਸਾਲਾਨਾ ਛਿੰਝ ਮੇਲਾ ਜੀ?
8ਵਾਂ ਜੀ।
ਇਹਦੇ ਵਿੱਚ ਜੀ ਮੇਨ ਪਹਿਲਵਾਨ ਜਿਹੜੇ ਤੁਸੀਂ ਸੱਦੇ ਬੁਲਾਏ ਉਹੀ ਆਉਣਗੇ ਜਾਂ ਇਸ ਤੋਂ ਇਲਾਵਾ ਵੀ ਹਿੱਸਾ ਲੈ ਰਹੇ?
ਜਿਹੜੇ ਸੱਦੇ ਹੁੰਦੇ ਜੀ, ਉੱਚ ਕੋਟੀ ਦੇ ਪਹਿਲਵਾਨ ਦੇਖਣੇ ਪੈਂਦੇ ਕਿਹੜੇ ਵਧੀਆ ਆ।
ਸੋ ਇਹਦੇ ਵਿੱਚ ਜੀ ਕੋਈ ਰਾਜਨੀਤਿਕ ਸ਼ਖਸੀਅਤਾਂ ਵੀ ਹਾਜ਼ਰੀ ਭਰ ਰਹੀਆਂ?
ਹਾਂਜੀ, ਬਿਲਕੁਲ ਆਉਣਗੀਆਂ ਜੀ। ਵਿਜੇ ਸਾਂਪਲਾ ਜੀ, ਅਵਿਨਾਸ਼ ਰਾਏ ਖੰਨਾ ਜੀ, ਸੋਮ ਪ੍ਰਕਾਸ਼ ਜੀ, ਠੰਡਲ ਸਾਹਿਬ, ਸਭ ਆ ਸਕਦੇ ਆ।
ਸੋ ਪ੍ਰਧਾਨ ਜੀ, ਇਹਦੇ ਵਿੱਚ ਮੇਨ ਕੀ ਕੀ ਇਨਾਮ ਰੱਖੇ ਗਏ ਜੀ ਪਹਿਲਵਾਨਾਂ ਵਾਸਤੇ?
ਫਸਟ ਪ੍ਰਾਈਜ਼ ਇਸ ਵੇਲੇ ਇਨਫੀਲਡ ਮੋਟਰਸਾਈਕਲ ਰੱਖਿਆ।
ਤੇ ਇਸ ਤੋਂ ਇਲਾਵਾ ਵੀ ਇਨਾਮ?
ਇਸ ਤੋਂ ਬਾਅਦ ਵੀ ਇਨਾਮ ਬਹੁਤ ਹੈ।
ਸੋ ਇਸ ਮੌਕੇ ਜੀ ਕੋਈ ਲੱਕੀ ਡਰਾ ਵੀ ਕੱਢੇ ਜਾਣਗੇ ਜੀ?
ਹਾਂ, ਲੱਕੀ ਡਰਾ ਕੱਢਣਾ ਜੀ।
ਸੋ ਉਹ ਜੀ ਮੇਨ ਸਾਰੇ ਸੰਗਤ ਵਾਸਤੇ ਹੋਣਗੇ?
ਸਾਰੀ ਸੰਗਤਾਂ ਵਾਸਤੇ।
ਜਿੰਨੇ ਪਹੁੰਚਣਗੇ?
ਹਾਂਜੀ, ਬਿਲਕੁਲ ਸਾਰੀਆਂ ਵਾਸਤੇ, ਹਰ ਇੱਕ ਪਾ ਸਕਦਾ ਉਸ 'ਚ।
ਪ੍ਰਧਾਨ ਜੀ, ਇਹ ਜਿਹੜਾ ਮੇਨ ਛਿੰਝ ਮੇਲਾ ਤੁਸੀਂ ਕਰਵਾਉਂਦੇ ਆ ਜੀ, ਤਾਂ ਇਹਦਾ ਮੇਨ ਮਨੋਰਥ ਕੀ ਕਰਵਾਉਣ ਦਾ ਜੀ?
ਇਹ ਮੁੰਡਾ ਸਾਡੇ ਪਿੰਡ ਦਾ ਪੰਕੀ ਭਲਵਾਨ ਸੀਗਾ, ਭਲਵਾਨੀ ਕਰਦਾ ਸੀ, ਉਹਨੂੰ ਸ਼ੌਂਕ ਸੀਗਾ, ਘੁਲਦਾ ਵੀ ਸੀਗਾ, ਕਾਫੀ ਘੁਲਿਆ ਉਹ, ਉਹਨੂੰ ਸ਼ੌਂਕ ਸੀ। ਇਹ ਸਾਡੇ ਪਚਨੰਗਲਾ ਖੁਸ਼ਹਾਲਪੁਰ ਦਾ ਪਿੰਡ ਦਾ ਸਹਿਯੋਗ ਵੀ ਆ ਪੂਰਾ, NRI ਭਰਾਵਾਂ ਦਾ ਸਹਿਯੋਗ ਆ, ਉਹ ਸਾਰੇ ਮਦਦ ਕਰਦੇ ਆ। ਬਾਕੀ ਸਾਡਾ ਅਸਲ ਤਾਂ ਹੈਗਾ ਬੱਚਿਆਂ ਨੂੰ ਸੇਧ ਦੇਣੀ।
ਕਿਉਂ ਇਸ ਵੇਲੇ ਨਸ਼ਾ ਬਹੁਤ ਚੱਲ ਪਿਆ। ਅਸੀਂ ਚਾਹੁੰਦੇ ਹਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ, ਬੱਚੇ ਬਚ ਸਕਣ ਨਸ਼ਿਆਂ ਤੋਂ, ਉਹ ਇੱਧਰ ਕੁਸ਼ਤੀਆਂ ਵੱਲ ਜਾਣ, ਚਾਹੇ ਹੋਰ ਗੇਮਾਂ ਵੱਲ ਜਾਣ, ਨਸ਼ੇ ਨੂੰ ਛੱਡਣ। ਨਸ਼ਾ ਪਿੰਡਾਂ ਦੇ ਵਿੱਚ ਇੰਨਾ ਆ ਗਿਆ, ਸਰਕਾਰਾਂ ਕੁਛ ਨਹੀਂ ਕਰਦੀਆਂ, ਨਾ ਸਰਕਾਰਾਂ ਦੇ ਵੱਸ ਵਾ। ਆਪਣੇ ਬੱਚੇ ਵੀਰ ਜੀ ਆਪੇ ਸਾਂਭਣੇ ਪੈਣੇ। ਮੈਂ ਸਾਰੇ ਆਲੇ ਦੁਆਲੇ ਇਲਾਕੇ ਦੇ ਭਰਾਵਾਂ ਨੂੰ ਅਪੀਲ ਕਰਦਾ, 13 ਤਰੀਕ ਨੂੰ ਸੋਮਵਾਰ ਨੂੰ 2 ਵਜੇ ਕੁਸ਼ਤੀਆਂ ਸ਼ੁਰੂ ਹੋ ਜਾਣੀਆਂ, ਸਾਰੇ ਪਹੁੰਚ ਕੇ ਦੇਖੋ ਕੁਸ਼ਤੀਆਂ। ਇਸ ਨਾਲ ਦੀਆਂ ਕੁਸ਼ਤੀਆਂ ਮੇਰਾ ਖਿਆਲ ਸਾਡੇ ਇਲਾਕੇ 'ਚ ਕਿਤੇ ਵੀ ਨਹੀਂ ਹੁੰਦੀਆਂ। ਬਹੁਤ ਵਧੀਆ ਕੁਸ਼ਤੀਆਂ ਦਾ ਆਨੰਦ ਮਾਣੋ। ਮੈਂ ਆਪਣੇ ਵੱਲੋਂ ਸਰਬ ਧਰਮ ਚੈਨਲ ਦਾ, ਡਾਡੀਆਂ ਸਾਹਿਬ ਸਾਡੇ ਕੋਲ ਆਏ ਹੋ ਆ, ਮੋਹਨ ਸਿੰਘ ਜੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਲਾਕੇ ਦੇ ਵਿੱਚ ਖਬਰ ਵੀ ਸਾਡੀ ਭੇਜਣੀ ਆ। ਮੋਹਨ ਸਿੰਘ ਜੀ ਹਰੇਕ ਸਾਲ ਸਾਡੇ ਕੋਲ ਆਉਂਦੇ ਆ ਔਰ ਸਾਡੀ ਕਵਰੇਜ ਕਰਕੇ ਅੱਗੇ ਸਾਰੇ ਪਬਲਿਕ ਦੇ ਵਿੱਚ ਪਹੁੰਚਾਉਂਦੇ ਆ, ਬਾਹਰ ਵਿਦੇਸ਼ਾਂ 'ਚ ਵੀ ਜਾਂਦੀ ਆ ਸਾਡੀਆਂ ਖਬਰਾਂ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।